ਇਹ ਜਿਹੜਾ ਸਾਡੇ ਨੀਲੀ ਰਾਵੀ ਪ੍ਰੋਜੈਕਟ ਚੱਲ ਰਿਹਾ, ਉਹਦੇ ਅਧੀਨ ਅਸੀਂ ਪਿੰਡਾਂ ਦੇ ਵਿੱਚ ਇੱਕ ਤਾਂ ਕੈਂਪ ਲਾਉਂਦੇ ਆ, ਕਾਫ ਰੈਲੀਆਂ ਲਾਉਂਦੇ ਆ, ਜਿਹਦੇ ਨਾਲ ਜਿਹੜੇ ਸਾਡੇ ਨੀਲੀ ਰਾਵੀ ਦੇ ਨੀਲੀ ਰਾਵੀ ਵਾਲੇ ਜਿਹੜੇ ਪਸ਼ੂ ਪਾਲਕ ਆ, ਉਹਨਾਂ ਨੂੰ ਉਤਸ਼ਾਹ ਦੇਣ ਲਈ ਤੇ ਉਹਨਾਂ ਦੀ ਬਰੀਡ ਦਾ ਪ੍ਰਦਰਸ਼ਨ ਕਰਨ ਦੇ ਲਈ ਇਹ ਜਿਹੜੀਆਂ ਅਸੀਂ ਕਾਫ ਰੈਲੀਆਂ ਲਾਉਂਦੇ ਹੈਗੇ ਆ।
ਤੇ ਇਹਦੇ 'ਚ ਕੀ ਕੀ ਦੱਸਿਆ ਜਾਂਦਾ ਸਰ? ਕੁਝ ਜਾਣਕਾਰੀ ਇਹਦੇ ਬਾਰੇ ਥੋੜ੍ਹੀ ਜਿਹੀ।
ਇਹਦੇ ਵਿੱਚ ਇੱਕ ਤਾਂ ਪ੍ਰੋਜੈਕਟ, ਕਿਉਂਕਿ ਇਹ ਜਿਹੜਾ ਨੀਲੀ ਰਾਵੀ ਪ੍ਰੋਜੈਕਟ ਹੈ, ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਚੱਲਦਾ ਹੈਗਾ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ ਹੈ। ਕਿਉਂਕਿ ਨੀਲੀ ਰਾਵੀ ਬਰੀਡ ਜਿਹੜੀ ਹੈ ਜ਼ਿਆਦਾ ਇਸੇ ਏਰੀਏ 'ਚ ਪਾਈ ਜਾਂਦੀ ਹੈ, ਉਹਨੂੰ ਅੱਗੇ ਹੋਰ ਜ਼ਿਆਦਾ ਸੁਧਾਰ ਕਰਨ ਦੀ ਨਸਲ ਦੇ ਲਈ ਇਹ ਪ੍ਰੋਜੈਕਟ ਚਲਾਇਆ ਗਿਆ ਸਰਕਾਰ ਵੱਲੋਂ। ਇਹ ਵੀਹ ਸੌ ਚੌਦਾਂ ਤੋਂ ਚੱਲ ਰਿਹਾ। ਇਹਦੀ ਸੈਕੰਡ ਸਟੇਜ ਜਿਹੜੀ ਹੈ ਵੀਹ ਸੌ ਉੱਨੀ ਤੋਂ ਸ਼ੁਰੂ ਹੋਈ ਹੈ। ਇਹਦੇ ਵਿੱਚ ਅਸੀਂ ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਇਨਸੈਮੀਨੇਟ ਕਰਦੇ ਹੈਗੇ ਆ ਵਧੀਆ ਜਿਹੜੇ ਸੀਮਨ ਦੇ ਨਾਲ ਨੀਲੀ ਰਾਵੀ ਦੇ ਨੀਲੀ ਰਾਵੀ ਦੀਆਂ ਮੱਝਾਂ ਨੂੰ, ਤੇ ਉਹਨਾਂ ਦੇ ਜਿਹੜੇ ਮੇਲ ਕਾਫ ਹੁੰਦੇ ਆ, ਜੇ ਉਹ ਸਾਰੀਆਂ ਆਪਣੀਆਂ ਮਾਪਦੰਡਾਂ ਦੇ ਵਿੱਚ ਪੂਰੇ ਉਤਰਦੇ ਆ, ਤਾਂ ਅਸੀਂ ਉਹਨੂੰ ਪਰਚੇਜ਼ ਵੀ ਕਰਦੇ ਆ। ਤਾਂ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਵੀਹ ਸੌ ਉੱਨੀ ਤੋਂ ਲੈ ਕੇ ਹੁਣ ਤਾਈਂ ਵੀਹ ਕਾਫ ਜਿਹੜੇ ਖਰੀਦੇ ਆ, ਜਿਹ ਚੋਂ ਦਸ ਕਾਫ ਜਿਹੜੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਖਰੀਦੇ ਗਏ ਆ।
ਹਾਂ, ਡਾਕਟਰ ਹਰਮਨਪ੍ਰੀਤ ਸਿੰਘ ਆ, ਮੈਂ ਏਰੀਆ ਕੋਆਰਡੀਨੇਟਰ ਹਾਂ ਅ, ਪੰਜਾਬ ਵਿੱਚ ਪਸ਼ੂ ਧਨ ਵਿਕਾਸ ਬੋਰਡ ਤੇ ਜਿਹੜਾ ਨੀਲੀ ਰਾਵੀ ਦਾ ਪ੍ਰੋਜੈਕਟ ਚੱਲ ਰਿਹਾ। ਇਹ ਰਾਸ਼ਟਰੀ ਗੋਕੁਲ ਮਿਸ਼ਨ ਮਿਸ਼ਨ ਅਧੀਨ ਚੱਲ ਰਿਹਾ ਪ੍ਰੋਜੈਕਟ। ਇਹਦੇ ਵਿੱਚ ਲਗਭਗ ਸੱਠ ਸੈਂਟਰ ਨੇ ਸਾਡੇ ਜਿਹੜੇ ਚੱਲ ਰਹੇ ਨੇ ਤੇ ਸੱਠ ਸੈਂਟਰ ਦੇ ਵਿੱਚੋਂ ਪੰਦਰਾਂ ਸੈਂਟਰ ਫਿਰੋਜ਼ਪੁਰ 'ਚ ਚੱਲ ਰਹੇ ਨੇ। ਅੱਜ ਅਸੀਂ ਅ, ਪਿੰਡ ਧੰਨਾ ਸ਼ਹੀਦ ਵਿਖੇ ਅ, ਕਾਫ ਰੈਲੀ ਲਗਾਈ ਹੈ। ਕਾਫ ਰੈਲੀ ਅਸੀਂ ਸਿਰਫ ਉਹਨਾਂ ਅ, ਕੱਟਿਆਂ ਤੇ ਕੱਟੀਆਂ ਦੀ ਲਗਾਉਂਦੇ ਹਾਂ ਜਿਹੜੇ ਸਾਡੇ ਪ੍ਰੋਜੈਕਟ ਦੇ ਵਿੱਚ ਬੱਚੇ ਪੈਦਾ ਹੋਏ ਹੁੰਦੇ ਨੇ, ਤੇ ਇਸ ਦੇ ਵਿੱਚ ਅਸੀਂ ਜਿਹੜੇ ਵੀ ਉਤਸ਼ਾਹਿਤ ਕਰਨ ਵਾਸਤੇ ਫਾਰਮਰਸ ਆ ਉਹਨਾਂ ਨੂੰ, ਜਾਂ ਜਿਹੜੇ ਕੱਟੇ ਤੇ ਕੱਟੀਆਂ ਸਾਡੇ ਪ੍ਰੋਜੈਕਟ ਦੇ ਵਿੱਚ ਪੈਦਾ ਹੋਏ ਨੇ, ਉਹਨਾਂ ਨੂੰ ਲੈ ਕੇ ਆਉਂਦੇ ਨੇ। ਅਸੀਂ ਉਹਨਾਂ ਨੂੰ ਬਾਲਟੀਆਂ, ਮਿਨਰਲ ਮਿਕਸਚਰ ਤੇ ਹੋਰ ਦਵਾਈਆਂ ਦਿੰਦੇ ਆ। ਤੇ ਇਸ ਤੋਂ ਇਲਾਵਾ ਅਸੀਂ ਹਰ ਪਿੰਡ ਦੇ ਵਿੱਚ ਜਿੰਨੇ ਵੀ ਸਾਡੇ ਸੱਠ ਸੈਂਟਰ ਨੇ, ਅਸੀਂ ਕੈਂਪ ਲਗਾਉਂਦੇ ਆ। ਇੱਕ ਸਾਲ ਦੇ ਵਿੱਚ ਹਰ ਵਾਰੀ ਇੱਕ ਕੈਂਪ ਲਗਾਉਂਦੇ ਆ ਤੇ ਕੁੱਲ ਬਾਰਾਂ ਕਾਫ ਰੈਲੀਆਂ ਲਗਾਉਂਦੇ ਆ, ਜਿਹਦੇ ਵਿੱਚ ਅਸੀਂ ਮਾਇਕ ਸਹਾਇਤਾ ਸਹਾਇਤਾ ਵੀ ਕਰਦੇ ਆ। ਤੇ ਸਾਡੇ ਉੱਚ ਕੋਟੀ ਦੇ ਜਿਹੜੇ ਮ, ਸੀਮਨ ਪ੍ਰੋਡਿਊਸ ਕਰਨ ਵਾਲੇ ਮਾਲੀ ਨੇ, ਉਹ ਰੋਪੜ ਤੇ ਨਾਭੇ ਵਿਖੇ ਮੌਜੂਦ ਨੇ ਤੇ ਅਸੀਂ ਉਹਨਾਂ ਦੀ ਬਰੀਡਿੰਗ ਕਰਦੇ ਹਾਂ, ਜਿਨ੍ਹਾਂ ਦੀ ਫੋਟੋਗ੍ਰਾਫਸ ਪਿੱਛੇ ਲੱਗੀਆਂ ਨੇ ਮਾਲੀਆਂ ਦੀਆਂ। ਤੇ ਇਹ ਸਾਰੇ ਦੇ ਸਾਰੇ ਅਸੀਂ ਕੁਝ ਪ੍ਰੋਜੈਕਟਸ ਦੇ ਵਿੱਚੋਂ ਆਪਣੇ ਚੋਂ ਖਰੀਦੇ ਨੇ ਤੇ ਇਹਨਾਂ ਦੇ ਰਿਜ਼ਲਟ ਬਹੁਤ ਵਧੀਆ ਨੇ। ਤੇ ਜਿੰਨੇ ਅਸੀਂ ਟੈਸਟ ਕਰਕੇ ਜਾਂ ਮਾਪਦੰਡ ਬਾਰੇ ਅਸੀਂ ਗੱਲ ਕੀਤੀ ਸੀ, ਉਹ ਸਾਰੇ ਦੇ ਸਾਰੇ ਮਾਪਦੰਡ ਪੂਰੇ ਕਰਕੇ ਉਤਰਦੇ ਨੇ। ਤੇ ਇਹ ਕੋਈ YouTube ਵਾਲੇ ਵੀਡੀਓ ਵਾਲੇ ਨਹੀਂ ਅ, ਮਾਲੀ, ਇਹ ਹਰ ਇੱਕ ਦੇ ਕਈ ਮਾਪਦੰਡ ਪੂਰੇ ਕਰਕੇ ਅਸੀਂ ਟੈਸਟ ਕਰਦੇ ਹਾਂ ਜੀ।
ਇਸ ਮੌਕੇ ਕੀ ਕੀ ਸਹਾਇਤਾ ਕੀਤੀ ਜਾਂਦੀ ਹੈ?
ਇਸ ਮੌਕੇ ਤੇ ਅਸੀਂ ਜਿਹੜੇ ਆਉਣ ਵਾਲੇ ਪਸ਼ੂ ਪਾਲਕ ਨੇ ਉਹਨਾਂ ਨੂੰ ਅ, ਬਾਲਟੀਆਂ, ਮਿਨਰਲ ਮਿਕਸਚਰ ਤੇ ਹੋਰ ਡੀਵਰਮਰ ਤੇ ਹੋਰ ਦਵਾਈਆਂ ਜਿਹੜੀਆਂ ਅਸੀਂ ਦਿੰਨੇ ਆ। ਇਹ ਸਿਰਫ ਉਤਸ਼ਾਹਿਤ ਕਰਨ ਵਾਸਤੇ ਆ। ਤੇ ਜਿੰਨਾ ਜਿੰਨੇ ਪਸ਼ੂਆਂ ਨੂੰ ਜਿੰਨੇ ਦੁੱਧ ਚਵਾਈ ਕਰਵਾਈ ਹੁੰਦੀ ਹੈ, ਅਸੀਂ ਹਰ ਇੱਕ ਪਸ਼ੂ ਨੂੰ ਹਜ਼ਾਰ ਰੁਪਏ ਇਨਸੈਂਟਿਵ ਦੇ ਤੌਰ ਤੇ ਦਿੰਨੇ ਆ।